ਸਮੂਹ ਦਰਸ਼ਕੋ ਅਤੇ ਸਰੋਤਿਓ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਅੱਜ ਆਪਾਂ ਇੱਕ ਬਹੁਤ ਹੀ ਨਾਜ਼ੁਕ ਵਿਸ਼ੇ ਉੱਪਰ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਨ ਤੋਂ ਪਹਿਲਾਂ ਮੈਂ ਸਪਸ਼ਟ ਕਰ ਦਿਆਂ ਕਿ ਦੇਸ਼ ਵਿਦੇਸ਼ ਵਿੱਚ ਜੰਮ ਜੰਮ ਕੇ ਆਓ, ਮੇਰੇ ਕਿਹੜਾ ਇੱਥੇ ਤੁਸੀਂ ਪੈਰ ਲੱਤੜਦੇ ਹੋ, ਪਰ ਇੱਕ ਗੱਲ ਜ਼ਰੂਰ ਕਹੂੰਗਾ ਕਿ ਸਹੀ ਤਰੀਕੇ ਨਾਲ ਕੋਈ ਹੱਥ ਦੇ ਵਿੱਚ ਕੋਈ ਕਲਾ ਲੈ ਕੇ ਆਓ। ਵਿਦੇਸ਼ ਜਾਣਾ ਕੋਈ ਮਾੜੀ ਗੱਲ ਨਹੀਂ, ਹਰ ਕੋਈ ਆਪਣੇ ਅਤੇ ਆਪਣੇ ਪਰਿਵਾਰ ਦੀ ਤਰੱਕੀ ਚਾਹੁੰਦਾ ਹੈ। ਪਰ ਜੋ ਲੋਕ ਦਸਵੀਂ, ਬਾਰ੍ਹਵੀਂ, ਬੀ ਏ ਜਾਂ ਐਮ ਏ ਕਰਕੇ ਆਉਂਦੇ ਹਨ, ਉਹ ਵੀ ਵਿਦੇਸ਼ਾਂ ਵਿੱਚ ਤਾਂ ਅਨਪੜ੍ਹਾਂ ਵਰਗੇ ਹਨ, ਕਿਉਂਕਿ ਪੰਜਾਬ ਦੀ ਪੜ੍ਹਾਈ ਦਾ ਪੱਧਰ ਬਹੁਤ ਨੀਵੇਂ ਨੀਵਾਂ ਜਾ ਚੁੱਕਾ ਹੈ। ਅੰਗਰੇਜ਼ੀ ਲਿਖਣੀ ਪੜ੍ਹਨੀ ਤਾਂ ਕੀ, ਬੋਲਣੀ ਵੀ ਨਹੀਂ ਆਉਂਦੀ। ਹਾਏ ਹੈਲੋ, ਤੇਰਾ ਨਾਮ ਕੀ ਹੈ ਤੱਕ ਹੀ ਸੀਮਤ ਹਾਂ। ਜਦੋਂ ਨੂੰ ਗੱਲ ਸ਼ੁਰੂ ਹੁੰਦੀ ਹੈ, ਉਦੋਂ ਨੂੰ ਦੋਸਤੋ ਅੰਗਰੇਜ਼ੀ ਮੁੱਕ ਜਾਂਦੀ ਹੈ। ਸਕੂਲ ਵਿੱਚ ਪੜ੍ਹਦੇ ਸਮੇਂ ਮੇਰੇ ਇੱਕ ਅੰਗਰੇਜ਼ੀ ਦੇ ਅਧਿਆਪਕ ਸਨ, ਜੋ ਕਈ ਵਿਦਿਆਰਥੀਆਂ ਵੱਲ ਹੱਥ ਕਰਕੇ ਕਿਹਾ ਕਰਦੇ ਸਨ ਕਿ ਸ਼ੇਰੋ ਬੱਗਿਓ, ਇਸ ਨੂੰ ਆਪਣਾ ਨਾਮ ਅੰਗਰੇਜ਼ੀ 'ਚ ਵਿੱਚ ਲਿਖਣਾ ਤਾਂ ਕੀ, ਇਹਨੂੰ ਆਪਣੇ ਨਾਮ ਦੇ ਸਪੈਲਿੰਗ ਦਾ ਵੀ ਨਹੀਂ ਪਤਾ ਹੋਣਾ ਕਿ ਮੇਰੇ ਨਾਂ ਨੂੰ ਕੀ ਸਪੈਲਿੰਗ ਪੈਂਦੀ ਹੈ, ਲਿਖਣਾ ਤਾਂ ਦੂਰ ਦੀ ਗੱਲ ਹੈਗੀ ਹੈ। ਇਸ ਕਰਕੇ ਦੋਸਤੋ, ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਹੱਥ ਦੇ ਵਿੱਚ ਟੈਕਨੀਕ ਲੈ ਕੇ ਆਓ ਅਤੇ ਤਾਂ ਕਿ ਇੱਥੇ ਤੁਸੀਂ ਆ ਕੇ ਤਰੱਕੀਆਂ ਕਰ ਸਕੋ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਰੱਬ ਰਾਖਾ। ਮਿਲਦੇ ਹਾਂ ਫਿਰ ਕਿਸ ਕੋਈ ਹੋਰ ਟੌਪਿਕ ਲੈ ਕੇ, ਤਦ ਤੱਕ ਲਈ ਗੁਰਿੰਦਰ ਸਿੰਘ ਰਾਣਾ ਵੱਲੋਂ ਸਤਿ ਸ੍ਰੀ ਅਕਾਲ।